ਪਹਾੜੀਆਂ ਦੇ ਦਿਲਾਂ ਦੇ ਵਿੱਚ ਵਸਦਾ ਇਹ ਖੂਬਸੂਰਤ ਸ਼ਹਿਰ। ਸੂਰਜ ਤੋਂ ਆਉਣ ਵਾਲੀਆਂ ਜਿੱਦਾਂ ਕਿ ਕਿਰਨਾਂ, ਤੂਫਾਨ ਵਗੈਰਾ ਹੋ ਗਏ ਜਿਵੇਂ, ਠੀਕ ਹੈ, ਉਹ ਜਿਹੜਾ ਚੀਜ਼ਾਂ ਸੀਗੀਆਂ ਨਾ, ਇਹਨਾਂ ਇਸ ਸਟੇਸ਼ਨ ਦੇ ਉੱਤੋਂ ਜਿਹੜਾ ਕੰਮ ਕੀਤਾ ਜਾਂਦਾ ਸੀਗਾ ਜੋ ਕਿ। ਸੋ ਬੈਂਫ ਦੇ ਡਾਊਨਟਾਊਨ ਦੀ ਜਿਹੜੀ ਚਹਿਲ ਪਹਿਲ ਹੈ ਉਸ ਇਸ ਤਰੀਕੇ ਦੀ ਹੈ ਕਿ ਮੌਸਮ ਬਹੁਤ ਠੰਡ ਦਾ ਮੌਸਮ ਹੈਗਾ, ਪਰ ਠੰਡ ਤੁਹਾਨੂੰ ਇੰਨੀ ਅੱਜ ਲੱਗ ਨਹੀਂ ਰਹੀ, ਮਾਈਨਸ ਦਸ ਜਿਹੜਾ ਟੈਂਪਰੇਚਰ ਹੈ। ਜੇਕਰ ਬੈਂਫ ਰੌਕੀ ਮਾਊਂਟੇਨ ਦੇ ਦਿਲਾਂ ਦੇ ਵਿੱਚ ਵਸਦਾ ਤਾਂ ਜਿਹੜਾ ਕੈਸਕੇਡ ਮਾਊਂਟੇਨ ਹੈ ਉਹ ਇਸ ਸ਼ਹਿਰ ਦਾ, ਡਾਊਨਟਾਊਨ ਦਾ ਜਿਹੜਾ ਹੈਗਾ ਤਾਜ ਹੈ। ਸਾਡੇ ਹੁਣ ਕੰਨ ਵੀ ਆ ਜਿਹੜੇ ਹੌਲੀ ਹੌਲੀ ਬੰਦ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਿਹੜੀ ਇਹਦੀ ਹਾਈਟ ਹੈ ਬਹੁਤ ਜ਼ਿਆਦਾ ਉੱਚੀ ਹਾਈਟ ਦੇ ਉੱਤੇ ਆਪਾਂ ਜਾ ਰਹੇ ਹਾਂ। ਇਹਨਾਂ ਪਹਾੜਾਂ ਦੀ ਜਿਹੜੀ ਲੰਬਾਈ ਹੈ ਅਠਤਾਲੀ ਸੌ ਜਿਹੜੀ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ। ਸੋ ਕੌਸਮਿਕ ਰੇਜ਼ ਸਟੇਸ਼ਨ ਦੇ ਉੱਤੇ ਲੈ ਕੇ ਜਾਂਦਾ, ਜਿੱਥੋਂ ਤੋਂ ਤੁਹਾਨੂੰ ਸਾਰੇ ਜਿਹੜੇ ਪੂਰੇ ਬੈਂਫ ਸ਼ਹਿਰ ਹੈ ਜਿਹੜਾ ਖਿਡੌਣੇ ਵਰਗਾ ਤੁਹਾਨੂੰ ਉੱਪਰੋਂ ਨਜ਼ਰ ਆਏਗਾ। ਕੈਨੇਡਾ ਦੀਆਂ ਗਗਨ ਚੁੰਬੀਆਂ ਜਿਹੜੀਆਂ ਪਹਾੜੀਆਂ ਨੇ ਰੌਕੀ ਮਾਊਂਟੇਨ ਦੀਆਂ, ਉਹਨਾਂ ਤੋਂ ਜਿਹੜਾ ਇਸ ਤਰੀਕੇ ਦਾ ਜਿਹੜਾ ਇੱਥੋਂ ਦਾ ਦ੍ਰਿਸ਼ ਹੈ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਸੁੰਦਰ ਮੁੰਦਰੀਏ ਓ ਆਟਾ ਗੁੰਦਰੀਏ ਓ ਤੇਰਾ ਕੌਣ ਗੁਜ਼ਾਰਾ ਓ ਦੁੱਲਾ ਭੱਟੀ ਵਾਲਾ ਓਏ।
ਲਿਆਓ ਰੇਵੜੀ ਲਿਆ।
ਉਹ ਰੇਵੜੀ ਲਿਆ, ਪੰਜਾਬੀ ਇੱਥੇ ਇੱਥੇ ਹੈਗੇ ਹੀ।
ਸਾਰੇ ਇੱਥੇ ਹੀ ਹੈਗੇ ਨੇ।
ਸਤਿ ਸ੍ਰੀ ਅਕਾਲ ਜੀ, ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਨਵੇਂ ਦਿਨ ਦੇ ਨਾਲ, ਨਵੀਂ ਵੀਡੀਓ ਦੇ ਨਾਲ ਤੁਹਾਨੂੰ ਇੱਕ ਆਪਣੇ ਖੂਬਸੂਰਤ ਸ਼ਹਿਰ ਜੋ ਕਿ ਅਲਬਰਟਾ ਦੀ ਇੱਕ ਚਾਰੇ ਪਾਸੇ ਜਿਹੜੀ ਪਹਾੜੀਆਂ ਦੇ ਦੇ ਦਿਲਾਂ ਦੇ ਵਿੱਚ ਵਸਦਾ ਸ਼ਹਿਰ ਬੈਂਫ ਨੈਸ਼ਨਲ ਪਾਰਕ, ਜਿਹਨੂੰ ਬੈਂਫ ਡਾਊਨਟਾਊਨ ਵੀ ਕਿਹਾ ਜਾਂਦਾ ਹੈ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਵਲੌਗ ਦੀ ਬੈਂਫ ਡਾਊਨਟਾਊਨ ਤੋਂ। ਇਸ ਸ਼ਹਿਰ ਦੀ ਜਿਹੜੀ ਸ਼ੁਰੂਆਤ ਸੀਗੀ ਅਠਾਰਾਂ ਸੌ ਅੱਸੀ ਦੇ ਦਹਾਕੇ ਤੋਂ ਜਿਹੜੀ ਸ਼ੁਰੂਆਤ ਹੋਈ ਹੈ। ਸੋ ਜਦੋਂ ਆਪਾਂ ਤੁਹਾਨੂੰ ਲਾਸਟ ਵਲੌਗ 'ਚ ਦਿਖਾਇਆ ਸੀਗਾ ਜਿਹੜੀ ਕੇਵ ਵਾਲੀ, ਸੋ ਉਸ ਜਦੋਂ ਉਹ ਮਤਲਬ ਉਹਦਾ ਉਦਘ ਹੋਇਆ ਸੀਗਾ ਉਦਘਾਟਨ ਜੋ ਕਹਿ ਲਓ ਜਾਂ ਉਹਦੀ ਜਿਹੜੀ ਸ਼ੁਰੂਆਤ ਹੋਈ ਸੀਗੀ, ਸੋ ਉਸ ਸਮੇਂ ਤੋਂ ਹੀ ਮਤਲਬ ਇਹਦੀ ਜਿਹੜੀ ਸ਼ਹਿਰ ਦੀ ਸ਼ੁਰੂਆਤ ਹੋ ਚੁੱਕੀ ਸੀਗੀ, ਜਦੋਂ ਦਾ ਇਹਨਾਂ ਨੂੰ ਬੈਂਫ ਨੈਸ਼ਨਲ ਪਹਿਲਾ ਕੈਨੇਡਾ ਦਾ ਜਿਹੜਾ ਨੈਸ਼ਨਲ ਪਾਰਕ ਘੋਸ਼ਿਤ ਕਰ ਦਿੱਤਾ ਗਿਆ ਸੀਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਸ਼ਹਿਰ ਦੇ ਬਾਰੇ। ਇਸ ਸ਼ਹਿਰ ਦੇ ਵਿੱਚ ਤੁਹਾਨੂੰ ਬਹੁਤ ਹੀ ਖੂਬਸੂਰਤ ਜਿਹੜੀਆਂ ਇਮਾਰਤਾਂ ਨੇ, ਜਿਹੜੀਆਂ ਕਿ ਘਰ ਕਹਿ ਲਓ, ਤੇ ਉਹ ਬੜੇ ਪੁਰਾਣੇ ਜਿਹੜੇ ਢੰਗ ਨਾਲ ਬਣੀਆਂ ਹੋਈਆਂ ਉਸੇ ਟਾਈਮ ਦੀਆਂ ਜਿਹੜੀਆਂ ਨੇ। ਸੋ ਤੋਂ ਬਹੁਤ ਤੁਹਾਨੂੰ ਮੈਂ ਅੱਗੇ ਅੱਗੇ ਦਿਖਾਉਂਦਾ ਰਹਾਂਗਾ ਜੋ ਵੀ ਇੱਥੇ ਡਾਊਨਟਾਊਨ ਦੀਆਂ ਜੋ ਖੂਬਸੂਰਤ ਜਗ੍ਹਾਵਾਂ ਨੇ। ਸੋ ਬੈਂਫ ਦੇ ਡਾਊਨਟਾਊਨ ਦੀ ਜਿਹੜੀ ਚਹਿਲ ਪਹਿਲ ਹੈ ਉਸ ਇਸ ਤਰੀਕੇ ਦੀ ਹੈ ਕਿ ਮੌਸਮ ਬਹੁਤ ਠੰਡ ਦਾ ਮੌਸਮ ਹੈਗਾ, ਪਰ ਠੰਡ ਤੁਹਾਨੂੰ ਇੰਨੀ ਅੱਜ ਲੱਗ ਨਹੀਂ ਰਹੀ, ਮਾਈਨਸ ਦਸ ਜਿਹੜਾ ਟੈਂਪਰੇਚਰ ਹੈ, ਪਰ ਤੁਹਾਨੂੰ ਇੱਦਾਂ ਕੋਈ ਜ਼ਿਆਦਾ ਮਤਲਬ ਠੰਡ ਜਿਹੀ ਫੀਲ ਨਹੀਂ ਹੋ ਰਹੀ ਹੈਗੀ, ਕਿਉਂਕਿ ਇੱਕ ਬੰਦੇ ਨੂੰ ਚਾਅ ਵੀ ਹੁੰਦਾ ਕਹਿੰਦੇ ਘੁੰਮਣ ਦਾ ਜਿਹੜਾ, ਉਹ ਵੀ ਤੁਹਾਨੂੰ ਠੰਡ ਨਹੀਂ ਲੱਗਣ ਦਿੰਦਾ। ਸੋ ਸਾਨੂੰ ਤਾਂ ਬਹੁਤ ਜ਼ਿਆਦਾ ਚਾਅ ਹੈ ਜੀ, ਠੀਕ ਹੈ। ਸੋ ਤੁਸੀਂ ਦੇਖੋ ਕਿਆ ਖੂਬਸੂਰਤ ਨਜ਼ਾਰੇ, ਖੂਬਸੂਰਤ ਲੋਕ, ਖੂਬਸੂਰਤ ਆਬਾਦੀ।
ਇੱਥੇ ਕੁਛ ਲਾਈਕ ਇਹਨਾਂ ਦੇ ਆਪਦੇ ਲੋਕਲ ਬ੍ਰਾਂਡ ਨੇ ਹਨਾ, ਤੇ ਕੁਛ ਦੂਜੇ ਨੇ ਜੋ ਆਪਾਂ ਆਲਰੇਡੀ ਯੂਜ਼ ਕਰਦੇ ਆ।
ਹੂੰ ਹੂੰ ਸੋ ਇਸ ਜਗ੍ਹਾ ਦੇ ਉੱਤੇ ਜੇ ਤੁਸੀਂ ਆਉਂਦੇ ਹੋ, ਤੁਹਾਨੂੰ ਮਤਲਬ ਕੋਈ ਵੀ ਚੀਜ਼ ਦੀ ਕਮੀ ਨਹੀਂ ਲੱਗੂਗੀ।
ਤੇ
ਜੇ ਤੁਸੀਂ ਕੱਪੜੇ ਲੀੜੇ ਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ ਕੋਈ ਵੀ ਹੈ ਨਾ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ।
ਹਾਂ,
ਖਾਣ ਪੀਣ ਦੇ ਲਈ, ਸੋ ਜੇ ਤੁਸੀਂ ਹਾਂ ਇੰਡੀਅਨ ਫੂਡ ਦੇ ਸ਼ੌਕੀਨ ਹੈਗੇ ਹੋ ਤਾਂ ਉਹ ਵੀ ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਹੀ ਮਸਾਲਾ ਕਿਹੜਾ ਸੀਗਾ?
ਤੋਂ ਐਂਟਰ ਕਰਦੇ ਸਾਰ ਹੀ ਸਭ ਤੋਂ ਪਹਿਲਾਂ ਮਸਾਲਾ ਰੈਸਟੋਰੈਂਟ ਸੀਗਾ।
ਮਸਾਲਾ ਰੈਸਟੋਰੈਂਟ। ਸੋ ਬਹੁਤ ਵਧੀਆ ਫੂਡ ਹੈ, ਠੀਕ ਹੈ। ਸਾਨੂੰ ਇਹ ਸੀਗਾ ਕਿ ਸਰਦੀਆਂ ਦੇ ਵਿੱਚ ਅਸੀਂ ਟ੍ਰਿਪ ਜਿਹੜਾ ਹੈਗਾ ਕਰ ਰਹੇ ਹਾਂ ਕਿ ਲੋਕੀ ਮੈਨੂੰ ਲੱਗਦਾ ਬਹੁਤ ਘੱਟ ਹੋਣਗੇ ਜਿਹੜੇ ਇਸ ਟ੍ਰਿਪ ਦੇ ਵਿੱਚ, ਇਸ ਮੌਸਮ ਦੇ ਵਿੱਚ ਜਿਹੜਾ ਟ੍ਰਿਪ ਵਗੈਰਾ ਕਰਨਾ ਹੈ ਨਾ ਜੋਤ, ਪਰ ਇਸ ਦੇ ਤਾਂ ਉਲਟੀ ਹੈ।
ਹੂੰ।
ਮਤਲਬ ਮੈਨੂੰ ਲੱਗ ਨਹੀਂ ਰਿਹਾ ਕਿ ਕੋਈ ਇੱਦਾਂ ਦੀ ਗੱਲ ਹੈ ਨਾ ਕਿ ਕਿਸੇ ਪਾਸੇ ਕਿ ਇਹ
ਨਹੀਂ, ਮੈਂ ਇੱਕ ਚੀਜ਼ ਦੇਖੀ ਹੈ, ਜਦੋਂ ਆਪਾਂ ਓਨਟਾਰੀਓ ਦੇ ਵਿੱਚ ਹੁੰਦੇ ਆ, ਮਤਲਬ ਸੀਗੇ, ਤਾਂ ਮਤਲਬ ਆਪਾਂ ਐਵੇਂ ਕਦੀ ਸਨੋ ਦੇ ਵਿੱਚ ਐਵੇਂ ਬਾਹਰ ਨਹੀਂ ਸੀ ਨਿਕਲਦੇ, ਪਰ ਇੱਥੇ ਧੁੱਪ ਵੀ ਜੇ ਨਿਕਲ ਰਹੀ, ਇੰਨੀ ਜ਼ਿਆਦਾ ਤਿੱਖੀ ਧੁੱਪ ਹੈ ਤੇ ਸਨ ਸਨਸਕਰੀਨ ਮਸਟ ਹੈ ਇੱਥੇ, ਕਿਉਂਕਿ ਜੇ ਇੱਥੇ ਧੁੱਪ ਨਿਕਲ ਰਹੀ ਹੈ ਨਾ, ਬਹੁਤ ਜ਼ਿਆਦਾ ਤੇਜ਼ ਧੁੱਪ ਹੈ ਇੱਥੇ ਤੇ ਹਾਂ, ਸਕਿਨ ਸਾੜਦੀ ਆ ਉਹ।
ਹਾਂ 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 ਧੁੱਪ ਬਹੁਤ ਤੇਜ਼ ਤੇਜ਼ ਪੈਂਦੀ ਆ, ਮਤਲਬ ਰਾੜ ਰਾੜ ਦਿੰਦੀ ਆ।
ਹਾਂ,
ਟੈਂਪਰੇਚਰ ਦੇਖ ਲਓ ਤੁਸੀਂ, ਮਾਈਨਸ ਦਸ ਹੈ ਤੇ ਫਿਰ ਵੀ ਫੀਲ ਇੱਦਾਂ ਹੁੰਦਾ ਕਿ
ਪਰ ਹਾਂ ਕਿ ਜਿਵੇਂ ਲਾਈਕ ਪਲੱਸ ਦੇ ਵਿੱਚ ਟੈਂਪਰੇਚਰ ਹੋਵੇ, ਬਟ ਹਾਂ, ਜੈਕਟਸ ਅਸੀਂ ਪਾ ਕੇ ਰੱਖੀਆਂ ਹੋਈਆਂ ਕਿ ਅਸੀਂ ਚਾਹੁੰਦੇ ਨਹੀਂ ਹੈ ਨਾ ਕਿ ਆਪਾਂ ਨੂੰ ਠੰਡ ਲੱਗੇ।
ਪਲੱਸ ਦੇ ਵਿੱਚ ਹੋਵੇ। ਹਾਂ ਹਾਂ, ਨਹੀਂ ਨਹੀਂ, ਜੈਕਟ ਤਾਂ ਜ਼ਰੂਰੀ ਹੈ। ਹਾਂ,
ਤੇ ਬਾਕੀ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਵੀ, ਅਸੀਂ ਵੀ ਦੇਖਦੇ ਹਾਂ।
ਜਗ੍ਹਾ ਦੇ ਉੱਤੇ ਮੈਂ ਪੜ੍ਹ ਰਿਹਾ ਸੀਗਾ ਕਿਸੇ ਜਗ੍ਹਾ 'ਤੇ, ਮਤਲਬ ਲਿਖਿਆ ਸੀਗਾ ਕਿ ਇਹ ਜਿਹੜੀ ਜਗ੍ਹਾ ਹੈ ਪਰੀਆਂ ਦੇ ਸ਼ਹਿਰ ਦੇ ਨਾਮ ਨਾਲ ਵੀ ਜਾਣੀ ਜਾਂਦੀ ਹੈ। ਅਤੇ ਪਰੀਆਂ ਹੁਣ ਮੈਨੂੰ ਲੱਭ ਨਹੀਂ ਰਹੀਆਂ, ਮੈਂ ਦੇਖ ਰਿਹਾ ਪਰੀਆਂ ਕਿੱਥੇ ਨੇ। ਸੋ ਪਰੀਆਂ ਦੇ ਸ਼ਹਿਰ ਦੇ ਨਾਲ ਵੀ ਇਹ ਜਾਣੀ ਜਾਂਦੀ ਜਗ੍ਹਾ। ਸੋ ਵਧੀਆ ਗੱਲ ਹੈ। ਅਤੇ ਦੇਖੋ ਦੇਖੋ ਸ਼ਹਿਰ ਦੇ ਵਿੱਚੋਂ ਵਿਚਾਲੇ ਤੁਸੀਂ ਖੜ੍ਹੇ ਹੋ ਅਤੇ ਤੁਹਾਨੂੰ ਜਿਹੜੀ ਚਾਰੇ ਪਾਸੇ ਜਿਹੜੀਆਂ ਪਹਾੜੀਆਂ ਨੇ ਅਤੇ ਆਪਣਾ ਇੱਕ ਕੁਦਰਤ ਦਾ ਜਿਹੜਾ ਰੂਪ ਹੈ ਉਹ ਨਜ਼ਰ ਆ ਰਿਹਾ।
ਤੇ
ਜੇਕਰ ਬੈਂਫ ਰੌਕੀ ਮਾਊਂਟੇਨ ਦੇ ਦਿਲਾਂ ਦੇ ਵਿੱਚ ਵਸਦਾ ਤਾਂ ਜਿਹੜਾ ਕੈਸਕੇਡ ਮਾਊਂਟੇਨ ਹੈ ਉਹ ਇਸ ਸ਼ਹਿਰ ਦਾ, ਡਾਊਨਟਾਊਨ ਦਾ ਜਿਹੜਾ ਹੈਗਾ ਤਾਜ ਹੈ। ਸੋ ਜਿਹੜਾ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੀ ਪਹਾੜੀ ਹੈ ਉਹਨੂੰ ਕੈਸਕੇਡ ਦੇ ਨਾਮ ਨਾਲ ਪੁਕਾਰਿਆ ਜਾਂਦਾ। ਸੋ ਇਸ ਦੀ ਜਿਹੜੀ ਖਾਸੀਅਤ ਕੀ ਹੈ ਕਿ ਸਵੇਰ ਦੇ ਵੇਲੇ ਅਤੇ ਸ਼ਾਮ ਦੇ ਟਾਈਮ ਜਦੋਂ ਤੁਸੀਂ ਇੱਥੇ ਇੱਥੇ ਖੜ੍ਹ ਕੇ ਵਿਊ ਪੁਆਇੰਟ 'ਤੇ ਦੇਖਦੇ ਹੋ ਤਾਂ ਤੁਹਾਨੂੰ ਜਿਹੜਾ ਝਰਨਾ ਹੈ ਉਹ ਪੂਰਾ ਇੱਕ ਗੋਲਡ ਦੇ ਵਾਂਗ, ਜਿਵੇਂ ਇੱਕ ਸੋਨੇ ਦੇ ਵਾਂਗ ਦਿਖਦਾ, ਦੂਰੋਂ ਚਮਕਦਾ, ਜੋ ਕਿ ਬਹੁਤ ਖੂਬਸੂਰਤ ਨਜ਼ਾਰਾ ਹੈ। ਸੋ ਇਸ ਸਮੇਂ ਇਸ ਕਰਕੇ ਨਹੀਂ ਥੋੜ੍ਹਾ ਦਿਖ ਰਿਹਾ, ਸੋ ਕਿਉਂਕਿ ਜਿਹੜਾ ਟੈਂਪਰੇਚਰ ਹੈਗਾ ਹੁਣ ਡਾਊਨ ਚਲਾ ਗਿਆ ਬਹੁਤ ਜ਼ਿਆਦਾ, ਅਤੇ ਜਿਹਦੇ ਕਰਕੇ ਜਿਹੜਾ ਪਾਣੀ ਹੈ ਉਹ ਜਿਹੜਾ ਕਿ ਨਾ ਬਰਾਬਰ ਹੀ ਹੈ।
ਸੋ ਜਿਹੜੀ ਇਹ ਇਸ ਦੀ ਖਾਸੀਅਤ ਹੈਗੀ ਹੈ, ਤੁਸੀਂ ਇਸੇ ਵਿਊ ਪੁਆਇੰਟ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤੇ ਖੜ੍ਹ ਕੇ ਇੱਥੇ ਦਾ ਜਿਹੜਾ ਵਿਊ ਚੈੱਕ ਕਰਦੇ ਹੋ ਤਾਂ ਮਤਲਬ ਤੁਹਾਨੂੰ ਇੱਕ ਪੂਰਾ ਕਹਿੰਦੇ ਸ਼ਹਿਰ ਵੀ ਦਿਖਦਾ ਉੱਤੋਂ ਦੀ, ਜਿਹੜਾ ਡਾਊਨਟਾਊਨ ਹੈ, ਤੇ ਨਾਲ ਇਹਦੇ ਜਿਹੜੇ ਵਿਊ ਪੁਆਇੰਟ ਨੇ ਬਹੁਤ ਖੂਬਸੂਰਤ ਮਿਲਦੇ ਨੇ। ਹੁਣ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ, ਜੋ ਕਿ ਗੰਡੋਲਾ ਜਿਹੜੀ ਆਪਾਂ ਰਾਈਡ ਹੈਗੀ ਹੈ। ਸੋ ਆਪਾਂ ਜਿਹੜਾ ਕਿ ਹੁਣ ਜਿਹੜਾ ਬੈਂਫ ਡਾਊਨਟਾਊਨ ਸੀਗਾ, ਉਹ ਆਪਾਂ ਕੰਪਲੀਟ ਕਰਤੇ ਸਾਰਾ ਆਲਮੋਸਟ, ਤੇ ਹੁਣ ਆਪਾਂ ਚੱਲਦੇ ਹਾਂ ਗੰਡੋਲਾ, ਜਿਹੜੀ ਕਿ ਬਹੁਤ ਮਤਲਬ ਇੱਕ ਇਤਿਹਾਸਿਕ ਜਿਹੜੀ ਰਾਈਡ ਕਹਿੰਦੇ ਆ ਇਹਨੂੰ। ਤੇ ਆਪਾਂ ਉਤਲੇ ਪਾਸੇ ਜਾਵਾਂਗੇ, ਜੋ ਕਿ ਇੱਕ ਕੁਦਰਤ ਦੇ ਕਰਿਸ਼ਮੇ ਤੋਂ ਘੱਟ ਉਹ ਵੀ ਨਹੀਂ ਹੈ। ਇੱਥੇ ਮਤਲਬ ਤੁਹਾਨੂੰ ਹਰ ਇੱਕ ਇੱਕ ਵਿਊ ਹੈ ਜਿਹੜਾ ਤੁਹਾਨੂੰ ਨਾ ਕੁਦਰਤ ਦੇ ਨਾਲ ਜੋੜਦਾ। ਤੁਸੀਂ ਚਾਹੇ ਕਿਸੇ ਵੀ ਮਤਲਬ ਸਟਰੀਟ ਦੇ ਉੱਤੇ ਚੱਲ ਜਾਓ, ਕਿਸੇ ਵੀ ਮੇਨ ਹਾਈਵੇ ਤੇ ਚੱਲ ਜਾਓ, ਤੁਹਾਨੂੰ ਮਤਲਬ ਜਿਹੜਾ ਹੈਗਾ ਵਿਊ ਮਤਲਬ ਅਲੱਗ ਹੀ ਦੁਨੀਆ 'ਚ ਲੈ ਕੇ ਜਾਂਦਾ। ਹੁਣ ਤੁਸੀਂ ਦੇਖੋ ਕਿੱਡੇ ਵੱਡੇ ਵੱਡੇ ਦਰਖਤ ਸੀਗੇ ਜਿਹੜੇ ਹਨਾ, ਪੇੜ, ਕ੍ਰਿਸਮਸ ਟਰੀ ਬਰਫ਼ ਨਾਲ ਭਰੇ ਪਏ ਆ ਤੇ ਵਿੱਚੋਂ ਦੀ ਰਸਤਾ ਨਿਕਲਦਾ, ਬਹੁਤ ਵਧੀਆ ਲੱਗਦਾ। ਤੇ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਗੰਡੋਲਾ ਵਾਲੇ ਪਾਸੇ। ਹੁਣ ਆਪਾਂ ਪਹੁੰਚ ਚੁੱਕੇ ਆ ਜਿਹੜਾ ਕਿ ਬੈਂਫ ਦੇ ਵਿੱਚ ਜਿਹੜਾ ਗੰਡੋਲਾ ਰਾਈਡ ਹੈਗੀ ਹੈ। ਸੋ ਆਪਾਂ ਟਿਕਟ ਜਿਹੜੀ ਸੀਗੀ ਬਾਈ ਕਰ ਲਈ ਹੈ ਤੇ ਪਚੱਤਰ ਡਾਲਰ ਜਿਹੜੇ ਹੈਗੇ ਨੇ, ਪਚੱਤਰ ਡਾਲਰ ਇੱਕ ਬੰਦੇ ਦੀ ਜਿਹੜੀ ਟਿਕਟ ਹੈਗੀ ਹੈ, ਸੋ ਅਡਲਟ ਦੀ, ਤੇ ਬੱਚਿਆਂ ਲਈ ਫ੍ਰੀ ਹੈ। ਸੋ ਹੁਣ ਆਪਾਂ ਚੱਲਦੇ ਆ ਜਿਹੜਾ ਕਿ ਉੱਤੇ ਤੁਹਾਨੂੰ ਰੌਕੀ ਮਾਊਂਟੇਨ ਦੀਆਂ ਜਿਹੜੀਆਂ ਖੂਬਸੂਰਤ ਪਹਾੜੀਆਂ ਨੇ ਜਿਹੜੀਆਂ, ਤਾਂ ਉਹ ਉੱਥੇ ਦਾ ਵਿਊ ਦਿਖਾਵਾਂਗੇ, ਤੇ ਜਿਹੜੀਆਂ ਕੀ ਆ ਦੁਨੀਆ ਦੇ ਵਿੱਚ ਮਤਲਬ ਪੂਰੇ ਮਸ਼ਹੂਰ ਨੇ। ਸੋ ਤੁਸੀਂ ਵੀ ਐਕਸਾਈਟਿਡ ਹੋਵੋਗੇ, ਮੈਨੂੰ ਪਤਾ ਹੈ, ਕਿਉਂਕਿ ਇਸ ਜਿਹੜੇ ਲੋਕੇਸ਼ਨ ਦੇ ਜਿਹੜੇ ਵਲੌਗ ਨੇ ਅਕਸਰ ਲੋਕ ਬਹੁਤ ਐਕਸਾਈਟਿਡ ਹੁੰਦੇ ਨੇ, ਕਿਉਂਕਿ ਇੱਥੇ ਦੀ ਜਿਹੜੀ ਖੂਬਸੂਰਤੀ ਹੈ, ਗਰਮੀਆਂ ਦੀ ਖੂਬਸੂਰਤੀ ਅਲੱਗ ਹੈ ਤੇ ਜਿਹੜੀ ਸਰਦੀਆਂ ਦੀ ਖੂਬਸੂਰਤੀ ਹੈ ਉਹ ਅਲੱਗ ਹੁੰਦੀ ਹੈ। ਸੋ ਹੁਣ ਆਪਾਂ ਚੱਲਦੇ ਹਾਂ ਉੱਤੇ ਤੇ ਨਾਲ ਨਾਲ ਤੁਹਾਨੂੰ ਵੀ ਰਾਈਡ ਕਰਾਉਂਦੇ ਹਾਂ, ਤੇ ਬਣੇ ਰਹੋ ਫਿਰ, ਆਜੋ ਫਿਰ। ਸੋ ਜਿਹੜਾ ਗੰਡੋਲਾ ਦਾ ਰਾਈਡਿੰਗ ਹੈਗੀ ਆ ਉਹ ਇੱਥੋਂ ਸ਼ੁਰੂ ਹੁੰਦੀ ਹੈ, ਜੋ ਕਿ ਬਹੁਤ ਹੀ ਖੂਬਸੂਰਤ ਜਿਹੜਾ ਹੈ।
I lived in Perth, but I was there like all the time. Sir?
So stroller stroller is allowed?
Of course, sir.
Okay.
Yep. You can just lift up one of the seats here.
Uh, uh.
This one here.
Okay.
You hold that and then you can bring the pram in. Just lift them back. Oh, sorry.
Oh, no, it's okay, it's okay, no worries, no worries.
Here we go. Ready? Nice and easy.
Oh,
There we go. And just lock the brakes there.
sure, sure.
Sure.
That's it. Perfect. Thank you.
Thank you.
Thank you.
Have fun.
Have you have you
Bye.
Bye bye.
worked the lift very often?
Eh.
Video ਲਓ ਵੀ ਮੇਰੇ ਦੋਸਤੋ, ਕਹਿੰਦੇ ਸ਼ੁਰੂ ਹੋ ਗਈ ਗੰਡੋਲਾ ਰਾਈਡ ਜਿਹੜੀ, ਤੇ ਬੜੀ ਯਾਰ ਖਤ ਬਹੁਤ ਤੇਜ਼ ਚੱਲਦੀ ਹੈ ਯਾਰ।
ਬਹੁਤ ਹੀ ਤੇਜ਼ ਚੱਲ ਰਹੀ ਹੈ।
ਤੇ ਜਿਹੜੀ ਇਹ ਰਾਈਡ ਹੈ ਤਕਰੀਬਨ ਅੱਠ ਕੁ ਮਿੰਟ ਦੇ ਵਿੱਚ ਕਹਿੰਦੇ ਨੇ ਕਿ ਉੱਪਰ ਪਹੁੰਚਦਾ ਕਰ ਦਿੰਦੀ ਹੈ। ਤੇ ਮੇਰੇ ਤੋਂ ਥੱਲੇ ਨਹੀਂ ਦੇਖਿਆ ਜਾ ਰਿਹਾ ਦੋਸਤੋ। ਇਹ ਜਿਹੜੀ ਰਾਈਡ ਹੈ ਨਾ, ਬਹੁਤ ਹੀ ਲਾਜਵਾਬ ਹੈ। ਦੇਖੋ ਕਿਆ ਬਾਤ ਹੈ ਯਾਰ। ਗਗਨ ਚੁੰਬੀ ਜੇ ਤੁਸੀਂ ਲੈ ਕੇ ਆਣੀ ਆ ਤਾਂ ਤੁਸੀਂ ਇਸ ਜਗ੍ਹਾ ਦੇ ਉੱਤੇ ਗਗਨ ਚੁੰਬੀ ਹੈ ਜਿਹੜੀ ਲੈ ਸਕਦੇ ਹੋ। ਤੇ ਥੱਲੇ ਦੇਖੋ, ਮੈਂ ਤੁਹਾਨੂੰ ਦਿਖਾਉਂਦਾ ਕਿੰਨਾ ਜ਼ਬਰਦਸਤ ਵਿਊ ਹੈ, ਜੇ ਦਿਖਦਾ ਹੋਵੇ ਤਾਂ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜਿਹੜੀ ਕਿ ਗੰਡੋਲਾ ਰਾਈਡ ਦੇ ਨਾਲ ਆਪਾਂ ਸਭ ਤੋਂ ਉੱਪਰਲੀ ਚੋਟੀ ਦੇ ਉੱਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿੰਨੇ ਹੀ ਜ਼ਿਆਦਾ ਜਿਹੜੇ ਵੱਡੇ ਪਹਾੜ ਨੇ। ਸੋ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਸੱਤ ਸੱਤ ਪਹਾੜ ਜਿਹੜੇ ਨੇ ਇੱਥੇ ਕਹਿੰਦੇ ਨੇ ਕਿ ਵੀ ਦਿਖਦੇ ਨੇ। ਸੋ ਜਿਹੜੀ ਇਹਨਾਂ ਪਹਾੜਾਂ ਦੀ ਜਿਹੜੀ ਲੰਬਾਈ ਹੈ, ਜਿਨ੍ਹਾਂ ਨੂੰ ਰੌਕੀ ਮਾਊਂਟੇਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਸੋ ਇਹਨਾਂ ਪਹਾੜਾਂ ਦੀ ਜਿਹੜੀ ਲੰਬਾਈ ਹੈ ਅੜਤਾਲੀ ਸੌ ਜਿਹੜੀ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ। ਸੋ ਜੋ ਕਿ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਦੇ ਵਿੱਚ ਹੁੰਦੀ ਹੋਈ ਆਪਣਾ ਅਮੈਰੀਕਾ ਅਤੇ ਨਿਊ ਮੈਕਸੀਕੋ ਤੱਕ ਜਿਹੜੀ ਇਹਦੀ ਜਿਹੜਾ ਡਿਸਟੈਂਸ ਜਿਹੜਾ ਇਹਦਾ ਹੈਗਾ, ਸੋ ਕਿ ਜੋ ਕਿ ਬਹੁਤ ਵੱਡਾ ਡਿਸਟੈਂਸ ਹੈ। ਅਤੇ ਜਿਹੜਾ ਇਹਦਾ ਮਤਲਬ ਆਪਾਂ ਜਨਮ ਦੀ ਗੱਲ ਕਰੀਏ ਕਿ ਰੌਕੀ ਮਾਊਂਟੇਨ ਦੀ ਜਿਹੜੀ ਆ ਪਹਾੜੀਆਂ ਦਾ ਜਨਮ ਸੀਗਾ, ਉਹ ਤਕਰੀਬਨ ਜੋ ਇਤਿਹਾਸਕਾਰਾਂ ਦੇ ਮੁਤਾਬਿਕ ਪੰਜ ਕਰੋੜ ਸਾਲ ਪਹਿਲਾਂ ਤਕਰੀਬਨ ਇਹਦਾ ਜਿਹੜਾ ਜਨਮ ਸੀਗਾ ਹੋਇਆ ਸੀਗਾ। ਸੋ ਜੋ ਕਿ ਬਹੁਤ ਪੁਰਾਣਾ ਜਿਹੜਾ ਜਨਮ ਹੈ। ਅਤੇ ਇਹਨਾਂ ਪਹਾੜੀਆਂ ਦੇ ਉੱਤੇ ਤੁਸੀਂ ਦੇਖੋ, ਅੱਜ ਦੇ ਜਿਵੇਂ ਸਰਦੀਆਂ ਅਤੇ ਗਰਮੀਆਂ ਦੇ ਇਸ ਸਾਲ ਦੇ ਵਿੱਚ ਦੋ ਤਰ੍ਹਾਂ ਦੇ ਇੱਥੇ ਰੰਗ ਹੁੰਦੇ ਨੇ ਇਹਨਾਂ ਪਹਾੜੀਆਂ ਦੇ। ਸੋ ਫਿਲਹਾਲ ਜਿਹੜਾ ਕਿ ਤੁਸੀਂ ਹੁਣ ਦੇਖੋਗੇ ਉਹ ਇੱਕ ਚਿੱਟਾ ਰੰਗ ਦੇਖੋਗੇ ਸਾਰੇ ਪਾਸੇ, ਉੱਪਰਲੇ ਪਾਸੇ ਸਾਰਾ ਚਿੱਟਾ ਹੀ ਹੈ, ਠੀਕ ਹੈ। ਅਤੇ ਦੂਸਰਾ, ਜੇਕਰ ਤੁਸੀਂ ਗਰਮੀਆਂ ਦੇ ਵਿੱਚ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਸਾਰੀ ਗਰੀਨਰੀ ਸ਼ੋਅ ਕਰੇਗੀ। ਅਤੇ ਕਿਉਂਕਿ ਇਹ ਰੌਕੀ ਦਾ ਮਤਲਬ ਹੁੰਦਾ ਕਿ ਸੁੱਕਾ, ਮਤਲਬ ਜਿਹੜੇ ਪੱਥਰ ਨੇ ਹੈ ਨਾ, ਮੀਨ ਤੁਹਾਨੂੰ ਉੱਪਰੋਂ ਨਾ ਡਰਾਈ, ਸਾਰਾ ਡਰਾਈ ਦਿਖੇਗਾ। ਅਤੇ ਹੁਣ ਜਿਹੜਾ ਹੈਗਾ ਉਤਲੇ ਪਾਸੇ ਸਾਰੀ ਜਿਹੜੀ ਕਿ ਸਨੋ ਪਈ ਹੈ, ਪਰਸੋਂ ਦੀ ਗੱਲ ਆ ਸਨੋ ਪਈ ਹੈ, ਤੁਸੀਂ ਮੇਰੇ ਪਿਛਲੇ ਸਾਰੇ ਵਲੋਗਾਂ 'ਚ ਦੇਖਿਆ ਹੀ ਆਲਰੇਡੀ। ਅਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਅਤੇ ਉਹਨਾਂ ਦੇ ਉੱਪਰਲੇ ਪਾਸੇ ਵੀ ਜਿਹੜੀ ਇੱਕ ਵਿਊ ਪੁਆਇੰਟ ਬਣਾਏ ਹੋਏ ਨੇ ਅਤੇ ਆਪਾਂ ਉਹਨਾਂ ਵਿਊ ਪੁਆਇੰਟ ਦੇ ਉੱਤੇ ਵੀ ਕਵਰ ਕਰਦੇ ਹਾਂ। ਅਤੇ ਨਾਲ ਨਾਲ ਇਹਨਾਂ ਦੇ ਇੱਕ ਹੋਰ ਉੱਪਰ ਰੈਸਟੋਰੈਂਟਸ ਵੀ ਹੈਗੇ ਨੇ, ਜੇ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੈਗੇ ਹੋ ਜਾਂ ਉਹ ਤੁਹਾਨੂੰ ਦਿਲ ਵਧੀਆ ਕਰਦਾ ਖਾਣਾ ਪੀਣਾ, ਤਾਂ ਰੈਸਟੋਰੈਂਟ ਵੀ ਬਣਾਏ ਹੋਏ ਨੇ ਇਹਨਾਂ ਨੇ। ਅਤੇ ਪਰ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਇਹਨਾਂ ਪਹਾੜਾਂ ਦੇ ਵਿੱਚ ਤੁਸੀਂ ਆ ਕੇ ਤੁਹਾਨੂੰ ਮਤਲਬ ਇੱਦਾਂ ਫੀਲ ਹੁੰਦਾ ਕਿ ਜਿਵੇਂ ਤੁਸੀਂ ਕੁਦਰਤ ਦੇ ਜਿਹੜੇ ਨੇੜੇ ਆ ਚੁੱਕੇ ਹੋ, ਬਹੁਤ ਜ਼ਿਆਦਾ ਕੁਦਰਤ ਦੇ ਨੇੜੇ ਆ ਚੁੱਕੇ ਹੋ। ਕਹਿੰਦੇ ਇਹ ਅਸਮਾਨ ਦੇ ਜਿਹੜੇ ਮਤਲਬ ਜਮਾਂ ਨੇੜੇ ਪਹੁੰਚਣ ਵਾਲੀ ਗੱਲ ਹੋਈ ਪਈ ਹੈ। ਇਹ ਕੋਈ ਆਮ ਗੱਲ ਨਹੀਂ ਹੈਗੀ। ਇਹ ਪੂਰੇ ਵਰਲਡ ਦੇ ਵਿੱਚ ਜਿਹੜੀ ਕਿ ਕੈ ਬੈਂਫ ਦੇ ਜਿਹੜੇ ਇਹ ਰੌਕੀ ਮਾਊਂਟੇਨ ਨੇ ਬਹੁਤ ਜ਼ਿਆਦਾ ਮਸ਼ਹੂਰ ਨੇ। ਸੋ ਜਿਨ੍ਹਾਂ ਦੀ ਜਿਹੜੀ ਮੈਂ ਆਲਰੇਡੀ ਦੱਸਿਆ ਲੰਬਾਈ ਜਿਹੜੀ ਬਹੁਤ ਜ਼ਿਆਦਾ ਵੱਡੀ ਹੈ, ਤੇ ਇਸ ਜਿਹੜੀ ਚੋਟੀ ਦੇ ਉੱਤੇ ਆਪਾਂ ਖੜ੍ਹੇ ਵੀ ਹਾਂ ਤੇ ਤਕਰੀਬਨ ਇਹ ਵੀ ਜਿਹੜਾ ਹੈਗਾ ਪੰਤਾਲੀ ਸੌ ਫੁੱਟ ਦੇ ਉੱਤੇ ਉਚਾਈ ਦੇ ਉੱਤੇ ਆਪਾਂ ਜਿਹੜਾ ਖੜ੍ਹੇ ਹਾਂ। ਸੋ ਜਿਹਦਾ ਜਿਹਦੀ ਮਤਲਬ ਇਹਦੀ ਹਾਈਟ ਹੈਗੀ ਹੈ ਤਕਰੀਬਨ ਪੰਤਾਲੀ ਸੌ ਫੁੱਟ ਉੱਚਾ ਹੈ, ਸੋ ਜੋ ਕਿ ਬਹੁਤ ਜ਼ਿਆਦਾ। ਤੇ ਆਪਾਂ ਥੱਲੇ ਜਦੋਂ ਦੇਖਦੇ ਹਾਂ ਨਾ, ਬਸ ਕੀੜੀਆਂ ਹੀ ਡੱਬੀਆਂ ਡੱਬੀਆਂ ਦਿਖਦੀਆਂ ਛੋਟੀ ਛੋਟੀਆਂ ਜਿਹੀਆਂ, ਤੇ ਬਹੁਤ ਖੂਬਸੂਰਤ ਨਜ਼ਾਰਾ ਹੈ। ਤੇ ਇਹ ਸੀਗਾ ਉੱਪਰ ਦੇ ਜਿਹੜੇ ਰੌਕੀ ਮਾਊਂਟੇਨ ਦੇ ਜਿਹੜੇ ਵਿਊ। ਤੇ ਆਪਾਂ ਚੱਲਦੇ ਹਾਂ ਹੁਣ ਅਗਲੀ ਸਾਈਡ, ਜਿਹੜੇ ਕਿ ਉੱਪਰ ਇਹਨਾਂ ਨੇ ਬਣਾਏ ਹੋਏ ਨੇ ਵਿਊ ਪੁਆਇੰਟ। ਇੱਥੇ ਇੱਕ ਛੋਟਾ ਬੋਟ ਟ੍ਰੇਲ ਵੀ ਹੈ ਜੋ ਲਗਭਗ ਇੱਕ ਕਿਲੋਮੀਟਰ ਲੰਮਾ ਹੈ, ਤੇ ਜਿਹੜਾ ਕਿ ਤੁਹਾਨੂੰ ਸਿੱਧਾ ਕੌਸਮਿਕ ਰੇਜ਼ ਸਟੇਸ਼ਨ ਦੇ ਉੱਤੇ ਲੈ ਕੇ ਜਾਂਦਾ, ਜਿੱਥੋਂ ਤੋਂ ਤੁਹਾਨੂੰ ਸਾਰੇ ਜਿਹੜੇ ਪੂਰੇ ਬੈਂਫ ਸ਼ਹਿਰ ਜਿਹੜਾ ਖਿਡੌਣੇ ਵਰਗਾ ਤੁਹਾਨੂੰ ਉੱਪਰੋਂ ਨਜ਼ਰ ਆਏਗਾ। ਸੋ ਹੁਣ ਆਪਾਂ ਉਹਦੇ ਵੱਲ ਹੀ ਜਾ ਰਹੇ ਹਾਂ, ਕਿਉਂਕਿ ਬਹੁਤ ਉੱਪਰ ਇਹਨਾਂ ਨੇ ਇੱਕ ਟ੍ਰੇਲ ਹੈ ਜਿਹੜੀ ਬਣਾਈ ਹੋਈ ਹੈ ਲੱਕੜ ਦੀ। ਤੇ ਤੁਸੀਂ ਦੇਖੋ ਉੱਤੋਂ ਦੀ ਇਹਨਾਂ ਰੌਕੀ ਮਾਊਂਟੇਨਸ ਦੀਆਂ ਜਿਹੜੀਆਂ ਖੂਬਸੂਰਤ ਪਹਾੜੀਆਂ ਦਾ ਵਿਊ, ਕਿਆ ਨਜ਼ਾਰਾ, ਕਿਆ ਨਜ਼ਾਰਾ ਬਣਿਆ ਪਿਆ। ਸੋ ਜਿਹੜਾ ਉਹ ਸਾਹਮਣੇ ਸੀਗਾ ਤੁਹਾਨੂੰ ਪਹਿਲਾਂ ਆਪਾਂ ਗੰਡੋਲਾ ਦੇ ਆਏ ਸੀਗੇ, ਤੇ ਉਹ ਜਿਹੜੀ ਜਗ੍ਹਾ ਹੈਗੀ ਹੈ ਸਾਹ ਚੜ੍ਹ ਰਲਦਾ ਨਹੀਂ ਪਿਆ ਕਹਿੰਦੇ। ਹੋਏ ਹੋਏ। ਤੁਸੀਂ ਇਸ ਜਗ੍ਹਾ ਦੇ ਉੱਤੇ ਸ਼ਾਮ ਦੇ ਵੇਲੇ ਜਾਂ ਮਤਲਬ ਸਨਸੈਟ ਦੇ ਟਾਈਮ ਜੇ ਤੁਸੀਂ ਆਉਂਦੇ ਹੋ ਤਾਂ ਜਿਹੜਾ ਤੁਹਾਨੂੰ ਇੱਥੇ ਦਾ ਰੰਗ ਹੈਗਾ ਉੱਪਰ ਬੱਦਲਾਂ ਦਾ, ਸੋ ਜਿਹੜਾ ਸੂਰਜ ਹੈਗਾ ਮੇਰੇ ਪਿੱਛੇ ਇਧਰਲੇ ਪਾਸੇ ਹੈ। ਸੋ ਸ਼ਾਮ ਦੇ ਵੱਜ ਗਏ ਸਾਢੇ ਪੰਜ ਤੇ ਤਕਰੀਬਨ ਛੇ ਪੰਜਾਹ ਦੇ ਉੱਤੇ ਜਿਹੜਾ ਹੈਗਾ ਸਨਸੈਟ ਹੋਣਾ, ਤੇ ਤੁਹਾਨੂੰ ਉਹ ਵੀ ਜਿਹੜਾ ਹੈਗਾ ਵਿਊ ਆਪਾਂ ਦਿਖਾਵਾਂਗੇ ਇਸੇ ਵਲੌਗ ਦੇ ਵਿੱਚ। ਤੇ ਜਦੋਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਉੱਪਰੋਂ ਇੱਕ ਪੂਰਾ ਗੁਲਾਬੀ ਰੰਗ ਹੋ ਜਾਂਦਾ ਤੇ ਥੱਲੜੇ ਇੱਕ ਸਾਈਡ ਤੇ ਤੁਹਾਨੂੰ ਪੂਰਾ ਇੱਦਾਂ ਸੋਨੇ ਰੰਗਾ ਦਿਖੇਗਾ। ਸੋ ਆਪਾਂ ਜੇ ਉਹ ਸੁਣਨ ਦੇ ਵਿੱਚ ਹਜੇ ਤੱਕ ਆਇਆ ਤੇ ਆਪਾਂ ਵੇਟ ਵੀ ਕਰਾਂਗੇ ਇਸੇ ਜਗ੍ਹਾ ਦੇ ਉੱਤੇ ਕਿ ਹਾਂ ਕਿ ਕਿਸ ਤਰੀਕੇ ਦਾ ਨਜ਼ਾਰਾ ਜਿਹੜਾ ਉੱਪਰੋਂ ਦਿਖਣ ਆਪਾਂ ਨੂੰ ਦਿਖਾਈ ਦਿੰਦਾ ਹੈ। ਤੇ ਬੈਂਫ ਦੀਆਂ ਗਗਨਚੁੰਬੀ ਜਿਹੜੀਆਂ ਚੋਟੀਆਂ ਨੇ, ਆਪਾਂ ਉਸ ਦੇ ਉੱਪਰ ਪਹੁੰਚ ਚੁੱਕੇ ਆ, ਜੋ ਕਿ ਬਹੁਤ ਸਲਿਪਰੀ ਹੈ। ਇਹ ਸਭ ਤੋਂ ਜਿਹੜਾ ਹੈਗਾ ਐਂਡ ਪੁਆਇੰਟ ਹੈਗਾ, ਜੋ ਕਿ ਇੱਕ ਰੇਜ਼ ਸਟੇਸ਼ਨ ਸੀਗਾ, ਜਿਹੜਾ ਕਿ ਇੱਕ ਵਿਗਿਆਨਿਕ ਦੇ ਢੰਗ ਦੇ ਨਾਲ ਇਹਨੂੰ ਵਰਤਿਆ ਜਾਂਦਾ ਸੀਗਾ। ਸੋ ਜਿਸ ਦੇ ਵਿੱਚ ਮੋਸਟਲੀ ਉਦੋਂ ਕੰਮ ਜਿਵੇਂ ਕਿ ਸੂਰਜ ਤੋਂ ਆਉਣ ਵਾਲੀਆਂ ਜਿੱਦਾਂ ਕਿ ਕਿਰਨਾਂ, ਠੀਕ ਹੈ, ਜਾਂ ਮੌਸਮ ਦੇ ਜਿਵੇਂ ਕਹਿ ਲਓ ਆਪਾਂ ਤਾਪਮਾਨ ਹੁੰਦਾ, ਜਿਵੇਂ ਇਹਨਾਂ ਨੇ ਦੱਸਣਾ ਤੂਫਾਨ ਵਗੈਰਾ ਹੋ ਗਏ ਜਿਵੇਂ, ਠੀਕ ਹੈ, ਉਹ ਜਿਹੜਾ ਚੀਜ਼ਾਂ ਸੀਗੀਆਂ ਨਾ ਇਹਨਾਂ ਇਸ ਸਟੇਸ਼ਨ ਦੇ ਉੱਤੋਂ।
ਜਿਹੜਾ ਕੰਮ ਕੀਤਾ ਜਾਂਦਾ ਸੀਗਾ, ਜੋ ਕਿ ਫਿਲਹਾਲ ਹੁਣ ਫਿਲਹਾਲ ਬੰਦ ਹੋ ਚੁੱਕਿਆ ਤੇ ਜੋ ਕਿ ਬਹੁਤ ਹੀ ਮਤਲਬ ਉੱਚੀ ਚੋਟੀ ਦੇ ਉੱਤੇ ਉੱਪਰ ਜਿਹੜਾ ਹੈਗਾ, ਤਕਰੀਬਨ ਪੰਜ ਹਜ਼ਾਰ ਦੀ ਫੁੱਟ ਦੀ ਉਚਾਈ ਦੇ ਉੱਤੇ ਇਹ ਜਿਹੜਾ ਸਟੇਸ਼ਨ ਸੀਗਾ ਬਣਿਆ ਹੋਇਆ ਸੀਗਾ। ਸੋ ਫਿਲਹਾਲ ਇਹ ਇਸ ਟਾਈਮ ਬੰਦ ਕੀਤਾ ਹੋਇਆ। ਸੋ ਤੁਹਾਨੂੰ ਇਸ ਸਟੇਸ਼ਨ ਦੇ ਆਲੇ ਦੁਆਲੇ ਦਾ ਜਿਹੜਾ ਵਿਊ ਹੈ, ਮੈਂ ਆਲਰੇਡੀ ਤੁਹਾਨੂੰ ਦਿਖਾ ਚੁੱਕਿਆ ਤੇ ਹੁਣ ਹੋਰ ਵੀ ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਾਂ ਚੱਲਦੇ ਹਾਂ ਨੀਚੇ। ਸੋ ਆਲਰੇਡੀ ਸਨਸੈਟ ਜਿਹੜਾ ਹੋ ਚੁੱਕਿਆ ਤੇ ਹੁਣ ਆਪਾਂ ਵੀ ਇਸੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਹੁਣ ਅਗਲੇ ਜਿਹੜੇ ਵਲੌਗ ਨੇ ਕੰਟੀਨਿਊ ਇਦਾਂ ਹੀ ਆਉਣਗੇ ਤੇ ਇਸ ਸੀਰੀਜ਼ ਨੂੰ ਤੁਸੀਂ ਵੱਧ ਚੜ੍ਹ ਕੇ ਬੜਾ ਪਿਆਰ ਕਰਿਓ, ਠੀਕ ਹੈ, ਤੇ ਅੱਗੇ ਤੋਂ ਫਰੈਂਡ ਫੈਮਿਲੀ ਨਾਲ ਸ਼ੇਅਰ ਕਰਿਓ ਤੇ ਮਿਲਦੇ ਹਾਂ ਹੁਣ ਅਗਲੇ ਵਲੌਗ ਦੇ ਵਿੱਚ ਅਗਲੀ ਵੀਡੀਓ 'ਚ, ਤੇ ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
Oh, is that what you said?
ਸੋ ਹੁਣ ਆਪਾਂ ਇੱਥੇ ਖੜੇ ਆ, ਰਾਤ ਹੋ ਚੁੱਕੀ ਹੈ, ਅੱਠ ਵੱਜ ਚੁੱਕੇ ਨੇ ਤੇ ਅਸੀਂ ਗੰਡੋਲਾ ਜਿਹੜੀ ਸਭ ਤੋਂ ਉੱਪਰ ਅਸੀਂ ਰਾਈਡ ਲੈ ਕੇ ਆਏ ਸੀਗੇ ਤੇ ਅਸੀਂ ਵੈਸੇ ਮਾਊਂਟੇਨ ਸਾਰਾ ਕਵਰ ਕਰ ਲਿਆ ਹਾਂ ਬਾਏ ਵਾਕ, ਤੇ ਹੁਣ ਅਸੀਂ ਆਏ ਆ ਬਾਏ ਵਾਇਆ you know lift ਤੇ ਅਸੀਂ ਹੁਣ ਉੱਪਰ ਵਾਲਾ ਵਿਊ ਕਵਰ ਕਰ ਰਹੇ ਹਾਂ। ਤੇ ਦੇਖੋ ਤੁਸੀਂ, ਰਾਤ ਦੇ ਅੱਠ ਵੱਜ ਚੁੱਕੇ ਹੈ ਤੇ ਕਿੰਨਾ ਸੋਹਣਾ ਵਿਊ। ਅਸੀਂ ਸਭ ਤੋਂ ਉੱਪਰ ਖੜੇ ਆ ਪਹਾੜ ਦੇ ਸਭ ਤੋਂ ਉੱਪਰ ਤੇ ਬਹੁਤ ਜ਼ਿਆਦਾ ਸੋਹਣਾ ਵਿਊ ਹੈ।
ਇਹ ਹੈਗਾ ਰਾਤ ਦੇ ਅੱਠ ਵਜੇ ਦਾ ਵਿਊ ਹੈ।
ਵਾਓ, ਸੋ ਅਮੇਜ਼ਿੰਗ।
ਸੋ ਇਹ ਥੱਲੇ ਥੱਲੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੈਂਫ ਡਾਊਨਟਾਊਨ ਹੈ ਜਿਹੜਾ। ਸੋ ਬੈਂਫ ਡਾਊਨਟਾਊਨ ਦਾ ਜਿਹੜਾ ਰਾਤ ਦਾ ਅੱਠ ਵਜੇ ਦਾ ਨਜ਼ਾਰਾ ਤੇ ਕੈਨੇਡਾ ਦੀਆਂ ਗਗਨ ਚੁੰਬੀਆਂ ਜਿਹੜੀਆਂ ਪਹਾੜੀਆਂ ਨੇ ਰੌਕੀ ਮਾਊਂਟੇਨ ਦੀਆਂ, ਉਹਨਾਂ ਤੋਂ ਜਿਹੜਾ ਇਸ ਤਰੀਕੇ ਦਾ ਜਿਹੜਾ ਇੱਥੋਂ ਦਾ ਦ੍ਰਿਸ਼ ਹੈ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਸੋ ਜੋ ਕਿ ਹਵਾ ਇੱਥੇ ਹੁਣ ਇਸ ਟਾਈਮ ਬਹੁਤ ਜ਼ਿਆਦਾ ਚੱਲਣੀ ਸ਼ੁਰੂ ਹੋ ਗਈ ਹੈ ਤੇ ਜੋ ਪਰ ਇੱਥੇ ਜਿਵੇਂ ਇੱਥੇ ਅੱਗ ਉੱਗ ਸੇਕਣ ਨੂੰ ਵੀ ਲਾਇਆ ਪਿਆ ਇਹਨਾਂ ਨੇ, ਜੇ ਤੁਸੀਂ ਇੱਥੇ ਲਾਣ ਅੱਗ ਉੱਗ ਸੇਕਣੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਜਿਹੜਾ ਕਿ ਨੰਦੀਆਂ ਛਾਈਆਂ ਹੋਈਆਂ ਨੇ।
ਠੰਡ ਵਿੱਚ ਹੱਥ ਸੇਕ ਰਹੇ ਆ ਜਿਵੇਂ ਆਪਾਂ ਉੱਥੇ ਲੋਹੜੀ ਤੇ ਜਿਵੇਂ ਆਪਾਂ ਲੋਹੜੀ ਤੇ ਸੇਕਦੇ ਸੀਗੇ ਤੇ ਇੱਥੇ ਅੱਜ ਆਪਾਂ ਹੱਥ ਸੇਕ ਰਹੇ ਹਾਂ।
ਹਾਂ, ਹੁਣ ਤੁਸੀਂ ਇੱਦਾਂ ਕਹਿ ਦੋ, ਸੁੰਦਰ ਮੁੰਦਰੀਏ ਹੋ ਆਟਾ ਗੁੰਦਰੀਏ ਹੋ ਤੇਰਾ ਕੌਣ ਗੁਜ਼ਾਰਾ ਹੋ ਦੁੱਲਾ ਭੱਟੀ ਵਾਲਾ ਓਏ
Wow, this is so amazing.
ਲਿਆਓ ਰੇਵੜੀ ਲਿਆਓ।
ਉਹ ਰੇਵੜੀ ਲਿਆ, ਪੰਜਾਬੀ ਇੱਥੇ ਇੱਥੇ ਹੈਗੇ ਹੀ।
ਸਾਰੇ ਇੱਥੇ ਹੀ ਹੈਗੇ ਨੇ। ਕੌਣ ਹੈ ਪਿਆਰਾ ਜਿਹਾ ਬੱਚਾ ਹੈ?
ਮੈਂ ਕਿਹਾ ਇਹ ਤਾਂ ਗੱਲ ਹੋਈ ਹੈ ਕਿ ਸੁੰਦਰ ਮੁੰਦਰੀ ਏ ਹੋ
ਦਿਲ ਖੁਸ਼ ਹੋ ਗਿਆ ਤੁਹਾਡੀ, ਤੁਸੀਂ ਜਿਹੜਾ ਹਾਂ ਸ਼ੁਰੂ ਕੀਤਾ, ਮੇਰਾ ਦਿਲ ਖੁਸ਼ ਹੋ ਗਿਆ ਸੁਣ ਕੇ।
ਯਾਰ, ਪਿੰਡਾਂ ਵਾਲੇ ਬੰਦੇ ਆਪਾਂ ਫਿਰ ਤਾਂ ਫਿਰ ਇਹ ਜਿਹੜੀਆਂ ਚੀਜ਼ਾਂ ਨੇ ਕਿੱਥੇ ਹਨਾ।
ਉਹ ਉਹਦਾ ਮਜ਼ਾ ਹੀ ਕੁਝ ਹੋਰ ਹੈ ਭਰਾ।
ਪਰ ਅਸੀਂ ਨਾ ਉਧਰ ਪੂਰਾ ਮਾਊਂਟੇਨ ਕਰਕੇ ਆਏ ਆ, ਮਤਲਬ ਅ, ਓਏ ਹੋਏ,
ਓਏ ਹੋਏ,
ਹਾਂ,
ਪੈਦਲ ਜਾ ਕੇ ਸਾਰਾ, ਤੇ ਇੱਥੇ ਦਾ ਵਿਊ ਆਪਣਾ ਹੀ ਹੈ, ਬਹੁਤ ਜ਼ਿਆਦਾ ਸੋਹਣਾ।
ਆਪਣਾ ਹੀ ਹੈ, ਬਹੁਤ ਹੀ ਸੋਹਣਾ ਹੈ।
ਹਾਂ
ਹਾਲੇ ਵੀ ਵੇਖੋ ਨਾ ਕਿਵੇਂ ਚਮਕਦਾ ਪਿਆ ਉਹ।
ਹਾਂਜੀ, ਰਾਤ ਹੁੰਦੀ ਹੋਈ ਨਹੀਂ ਇੱਥੇ।
ਮੈਂ ਕਹਿ ਰਿਹਾ ਇਸ ਵੇਲੇ ਅਗਰ ਨਹੀਂ ਨਹੀਂ ਪੂਰਾ ਚੰਨ ਹੁੰਦਾ ਨਾ, ਉਸ ਤੋਂ ਬਾਅਦ ਵੇਖਣ ਦਾ ਮਜ਼ਾ ਹੀ ਕੁਝ ਹੋਰ ਹੁੰਦਾ।
ਹਾਂ ਹਾਂਜੀ, ਸੀਰੀਅਸਲੀ
ਹਾਂ ਇਹ ਤਾਂ ਹੈ।
ਮੈਂ ਤੁਹਾਨੂੰ ਦੱਸਾਂ।
ਮੈਂ ਇਹ ਦੇਖਦੀ ਕਿ ਪ੍ਰਮਾਤਮਾ ਨੇ ਕਿੰਨੀ ਸੋਹਣੀ ਕੁਦਰਤ ਬਣਾਈ ਹੈ ਨਾ। ਸੋ ਆਪਾਂ ਹੁਣ ਸਾਰੇ ਅੱਗ ਸੇਕ ਰਹੇ ਹਾਂ। ਤੁਸੀਂ ਦੇਖੋ ਕਿੰਨੀ ਉਚਾਈ ਤੇ ਆ ਕੇ, ਕਿੰਨੀ ਉਚਾਈ ਹੈ ਇੱਧਰ,
ਇੱਥੇ ਤਕਰੀਬਨ ਪੰਜ ਹਜ਼ਾਰ ਫੁੱਟ ਦੀ ਉਚਾਈ ਤੇ ਹੈ।
ਪੰਜ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ ਆ ਕੇ ਅਸੀਂ ਹੱਥ ਸੇਕ ਰਹੇ ਹਾਂ ਤੇ ਅਸੀਂ ਬਹੁਤ ਧੰਨਵਾਦੀ ਹਾਂ ਪ੍ਰਮਾਤਮਾ ਦੇ, ਬਹੁਤ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਪਰਮਾਤਮਾ ਨੇ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਹੈ ਸਾਨੂੰ, ਹਨਾ। ਤੇ ਡਿਫਿਕਲਟੀ ਸਾਰਿਆਂ ਦੀ ਲਾਈਫ ਦੇ ਵਿੱਚ ਹੁੰਦੀਆਂ ਨੇ, ਪਰ ਹਮੇਸ਼ਾ ਪਰਮਾਤਮਾ ਦਾ ਤੁਸੀਂ ਧੰਨਵਾਦ ਕਰਿਆ ਕਰੋ ਹਰ ਚੀਜ਼ ਲਈ ਜੋ ਵੀ ਪਰਮਾਤਮਾ ਨੇ ਤੁਹਾਨੂੰ ਦਿੱਤੀ ਹੈ।